ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਹੋਰ ਭੈਣਾਂ ਦਾ ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ ਭੈਣੋ? ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ ਵੀ ਜਿਹੜੀ ਜਗ੍ਹਾ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕਿਹੜੀ ਕਿਹੜੀ ਜਗ੍ਹਾ ਤੋਂ। ਤੇ ਆਪਾਂ ਪਹਿਲਾਂ ਹੀ ਭੈਣਾਂ ਦੇ ਨਾਂ ਬੋਲਦੇ ਸੀ, ਹੁਣ ਵੀ ਜ਼ਰੂਰ ਆਪਾਂ ਨਾਂ ਬੋਲਿਆ ਕਰਾਂਗੇ। ਤੇ ਆਪਾਂ ਨੂੰ ਪਤਾ ਜਿਹੜੀਆਂ ਭੈਣਾਂ ਵੀਡੀਓ ਪੱਕਾ ਹੀ ਆਪਣੇ ਕਮੈਂਟ ਕਰਦੀਆਂ ਵੀਡੀਓ ਦੇ ਥੱਲੇ, ਉਹਨਾਂ ਦੇ ਤਾਂ ਆਪਾਂ ਨੂੰ ਨਾਂ ਯਾਦ ਵੀ ਹੈਗੇ। ਜਿਵੇਂ ਗੁਰਪ੍ਰੀਤ ਭੈਣ ਆ, ਉਹ ਡੇਲੀ ਆਪਾਂ ਨੂੰ ਹਰ ਇੱਕ ਵੀਡੀਓ ਦੇ ਥੱਲੇ ਮੈਸੇਜ ਕਰਦੇ ਆ ਭੈਣ ਬਹੁਤ ਸੋਹਣੇ ਸੋਹਣੇ। ਤੇ ਹੋਰ ਵੀ ਭੈਣਾਂ ਬਹੁਤ ਮੈਸੇਜ ਕਰਦੀਆਂ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੇ ਮੈਸੇਜ ਕਰਨ ਦੇ ਵਿੱਚ ਕਿਰਸ ਨਾ ਕਰਿਆ ਕਰੋ, ਤੇ ਇੰਨੇ ਨਾਲ ਆਪਣੀ ਹੌਸਲਾ ਅਫਜ਼ਾਈ ਹੁੰਦੀ ਹੈਗੀ ਵੀ ਤੁਹਾਨੂੰ ਚੀਜ਼ ਸਾਡੀ ਪਸੰਦ ਆਉਂਦੀ ਹੈਗੀ। ਤੇ ਜੋ ਕਿ ਖੀਨ ਖਾਬ ਦੇ ਸੂਟਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ, ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਆਇਆ ਖੀਨ ਖਾਬ ਦੇ ਸੂਟਾਂ ਦਾ। ਤੇ ਇਸੇ ਤਰ੍ਹਾਂ ਹੀ ਤੁਸੀਂ ਸਾਡੀ ਹਰ ਇੱਕ ਵੀਡੀਓ ਨੂੰ ਪਿਆਰ ਦੇਣਾ ਜੀ। ਆਪਾਂ ਪੂਰੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਹਾਲੇ ਤਾਂ ਆਪਾਂ ਭੈਣ ਭਰਾਵਾਂ ਦਾ ਵਿਸ਼ਵਾਸ ਬਣਾ ਰਹੇ ਹਾਂ ਕਿ ਭੈਣ ਭਰਾਵਾਂ ਤੱਕ ਬਿਲਕੁਲ ਆਪਾਂ ਕੋਈ ਮਾਰਜਨ ਨਹੀਂ ਰੱਖਦੇ ਹੈਗੇ, ਘੱਟ ਰੇਟਾਂ ਦੇ ਵਿੱਚ ਚੀਜ਼ ਦੇ ਰਹੇ ਹਾਂ ਵੀ ਇੱਕ ਵਾਰੀ ਭੈਣ ਭਰਾਵਾਂ ਦੇ ਕੋਲੇ ਚੀਜ਼ ਪਹੁੰਚ ਜੇ ਤੇ ਪਤਾ ਲੱਗ ਸਕੇ ਭੈਣਾਂ ਨੂੰ ਵੀ ਕਿੱਦਾਂ ਦੀ ਚੀਜ਼ ਹੈਗੀ, ਕਿਵੇਂ ਆਪਣਾ ਕੰਮ ਸਹੀ ਹੈ। ਜੋ ਸਹੀ ਆਪਾਂ ਚੀਜ਼ ਦੱਸਦੇ ਹੈਗੇ ਉਹੀ ਭੇਜਦੇ ਹਾਂ, ਭੈਣਾਂ ਦਾ ਵਿਸ਼ਵਾਸ ਬਣੇ। ਤੇ ਇਸੇ ਕਰਕੇ ਹੀ ਆਪਾਂ ਸਾਰਿਆਂ ਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਜ਼ਰੂਰ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਭੈਣਾਂ। ਤੇ ਪੂਰੇ ਤੁਸੀਂ ਬੇਝਿਜਕ ਹੋ ਕੇ, ਬੇਫਿਕਰ ਹੋ ਕੇ ਤੁਸੀਂ ਚੀਜ਼ ਸਾਨੂੰ ਆਰਡਰ ਕਰ ਸਕਦੇ ਹੋ। ਆਪਾਂ ਹਰ ਇੱਕ ਦਾ ਭੈਣ ਦਾ ਜਲਦੀ ਤੋਂ ਜਲਦੀ ਆਪਾਂ ਆਰਡਰ ਲਾ ਦਿੰਨੇ ਹੈਗੇ ਵੀ ਚੀਜ਼ ਛੇਤੀ ਪਹੁੰਚ ਸਕੇ ਉਹਨਾਂ ਕੋਲੇ ਸੂਟ ਹੈ, ਚਾਹੇ ਕੋਈ ਵੀ ਹੋਰ ਪਲੇਨ ਕੱਪੜਾ ਹੈਗਾ, ਕੋਈ ਵੀ ਵਰਕ ਕਰਾਉਣ ਵਾਲਾ ਹੈਗਾ, ਆਪਾਂ ਜਲਦੀ ਜਲਦੀ ਆਰਡਰ ਰੈਡੀ ਕਰਕੇ ਦਿੰਨੇ ਹਾਂ ਸਾਰਿਆਂ ਦੇ, ਤਾਂ ਕਿ ਭੈਣਾਂ ਦਾ ਵਿਸ਼ਵਾਸ ਬਣੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਾਗ, ਜੋ ਕਿ ਵਿਆਹਾਂ ਦਾ ਸੀਜ਼ਨ ਹੈ ਮੂਹਰੇ, ਤੇ ਫਰਵਰੀ ਦੇ ਵਿੱਚ ਵਿਆਹ ਸ਼ੁਰੂ ਹੀ ਹੈ ਸਾਰਿਆਂ ਦੇ ਤਕਰੀਬਨ ਜਨਵਰੀ ਦੇ ਐਂਡ ਤੋਂ ਲੈ ਕੇ। ਤੇ ਇਸੇ ਕਰਕੇ ਭੈਣਾਂ ਨੂੰ ਜਾਗੋ ਵਾਲੇ ਸੂਟਾਂ ਦੀ, ਫੁਲਕਾਰੀਆਂ ਦੀ ਲੋੜ ਹੁੰਦੀ ਹੈਗੀ। ਆਪਾਂ ਅੱਜ ਲੈ ਕੇ ਆਏ ਜੀ ਬਾਗ। ਤੇ ਤੁਸੀਂ ਇਹਨਾਂ ਬਾਗਾਂ ਤੋਂ ਕਮੀਜ਼ ਵੀ ਤਿਆਰ ਕਰ ਸਕਦੇ ਹੋ, ਨਾਲ ਘੱਗਰਾ ਰੈਡੀ ਕਰਵਾ ਕੇ ਸਾਡੇ ਤੋਂ ਸੂਟ ਰੈਡੀ ਕਰਵਾਉਣਾ ਜਿਹੜੀਆਂ ਭੈਣਾਂ ਨੇ ਉਹ ਵੀ ਕਰਵਾ ਸਕਦੇ ਹੋਗੇ। ਘੱਗਰਾ ਵੀ ਆਪਾਂ ਤਿਆਰ ਕਰਕੇ ਦਿੰਨੇ ਆ ਜੀ। ਤੇ ਅੱਜ ਆਪਾਂ ਨਾਰਮਲੀ ਕੇਰਾਂ ਇੱਕ ਵਾਰੀ ਤੁਹਾਨੂੰ ਬਾਗ ਦਿਖਾਉਣੇ ਹੈਗੇ, ਤੇ ਜਿਹੜੀਆਂ ਭੈਣਾਂ ਨੇ ਘੱਗਰੇ ਦੇ ਨਾਲ ਬਾਗ ਦੀ ਕਮੀਜ਼ ਰੈਡੀ ਕਰਵਾਉਣੀ ਉਹ ਵੀ ਕਰਵਾ ਸਕਦੇ ਹੋ। ਤੁਸੀਂ ਐਵੇਂ ਹੀ ਬਾਗ ਸਾਡੇ ਤੋਂ ਲੈਣਾ ਚਾਹੁੰਦੇ ਹੋ, ਐਵੇਂ ਵੀ ਲੈ ਸਕਦੇ ਹੋ। ਫੁਲਕਾਰੀਆਂ ਵੀ ਜਿਹੜੀਆਂ ਭੈਣਾਂ ਆਖਣਗੀਆਂ, ਆਪਾਂ ਫੁਲਕਾਰੀਆਂ ਵੀ ਜ਼ਰੂਰ ਲਿਆ ਕੇ ਦੇਵਾਂਗੇ ਜੀ। ਤੇ ਆਪਣੇ ਕੋਲ ਇਹ ਬਾਗ ਆਏ ਆ ਜੀ, ਅੱਜ ਆਪਾਂ ਦਿਖਾਉਣ ਲੱਗੇ ਆ। ਖੱਦਰ ਦੇ ਬਾਗ ਆ, ਬਹੁਤ ਹੀ ਸੋਹਣੇ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ ਹੈਗਾ।
ਪੂਰਾ ਇਹ 2.5 ਮੀਟਰ ਦਾ ਬਾਗ ਰਹੇਗਾ ਜੀ। ਲੰਬਾਈ ਚੌੜਾਈ ਬਾਗ ਦੀ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਬਾਗ ਹੈ ਜੀ। ਤੇ ਇਧਰੋਂ ਪਤਾ ਲੱਗ ਜਾਂਦਾ ਹੁੰਦਾ ਬੈਕ ਸਾਈਡ ਤੋਂ ਕੰਮ ਦਾ। ਤੇ ਇੱਧਰ ਵੀ ਵੇਖੋ, ਕੋਈ ਧਾਗਾ ਨਹੀਂ ਫਾਲਤੂ ਹੈ, ਬਹੁਤ ਹੀ ਸਫਾਈ ਦੇ ਨਾਲ ਕੰਮ ਹੋਇਆ ਹੈਗਾ। ਬਿਲਕੁਲ ਹੱਥ ਦੀ ਕਢਾਈ ਵਰਗੀ ਕਢਾਈ ਹੈਗੀ ਇਹ, ਕੋਈ ਪਛਾਣ ਨਹੀਂ ਸਕਦਾ ਵੀ ਇਹ ਵਰਕ ਹੱਥ ਦਾ ਹੋਇਆ ਕਿ ਮਸ਼ੀਨ ਦਾ ਹੋਇਆ। ਬਹੁਤ ਹੀ ਸੋਹਣੇ ਬਾਗ ਹੈ, ਖੱਦਰ ਦੇ ਬਾਗ ਰਹਿਣਗੇ ਜੀ। ਲੈਸ ਲੱਗੀ ਹੋਈ ਹੈ, ਐਵੇਂ ਵੀ ਤੁਸੀਂ ਲੈ ਸਕਦੇ ਹੋ ਤੇ ਜਿਨ੍ਹਾਂ ਭੈਣਾਂ ਨੇ ਇਹਨਾਂ ਤੋਂ ਕਮੀਜ਼ਾਂ ਤਿਆਰ ਕਰਨੀਆਂ ਉਹ ਵੀ ਕਰ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇੱਧਰ ਪੱਲਿਆਂ ਦੇ ਉੱਪਰ ਇਹਨਾਂ ਦਾ ਅਲੱਗ ਤੋਂ ਵਰਕ ਰਹੇਗਾ। ਇਹਦੇ ਤਾਂ ਹੈ, ਇਹ ਤਾਂ ਸੇਮ ਹੀ ਆ ਗਿਆ ਜੀ, ਇਹ ਤਾਂ ਟੋਟਲੀ ਸੇਮ ਹੈ। ਇਹਦੇ ਪੱਲੇ ਨਹੀਂ ਬਣੇ, ਦੂਸਰੇ ਡਿਜ਼ਾਈਨ ਦੇ ਪੱਲੇ ਬਣੇ, ਆਪਾਂ ਦਿਖਾਵਾਂਗੇ। ਇਹ ਸੇਮ ਵਰਕ ਆ ਗਿਆ, ਬਹੁਤ ਹੀ ਸੋਹਣਾ ਫੁਲਕਾਰੀ ਦਾ ਵਰਕ ਹੈ। ਕਲਰ ਸੇਮ ਰਹਿਣਗੇ ਮਹਿਰੂਨ ਕਲਰ ਦੇ ਵਿੱਚ ਤੇ ਇਹਦਾ ਰੇਟ ਹੋਵੇਗਾ ਜੀ 2500 ਰੁਪਇਆ ਬਾਗ ਦਾ, 2500 ਰੁਪਇਆ ਰੇਟ ਹੋਵੇਗਾ। ਬਹੁਤ ਹੀ ਹੈਵੀ ਬਾਗ ਹੈ। ਤੇ ਪਲੀਜ਼ ਉਹ ਭੈਣਾਂ ਸਾਨੂੰ ਕਮੈਂਟ ਨਾ ਕਰਨ ਜਿਹੜੀਆਂ, ਸਾਨੂੰ ਵੀ ਪਤਾ ਸਾਰੇ ਤਰ੍ਹਾਂ ਦੀ ਚੀਜ਼ ਆਉਂਦੀ ਹੈ ਹਨਾ, ਡੁਪਲੀਕੇਟ ਚੀਜ਼ਾਂ ਵੀ, ਕਾਪੀ ਵੀ ਤਿਆਰ ਹੋ ਜਾਂਦੀਆਂ। ਤੇ ਇਧਰਲੀ ਸਾਈਡ ਇਹ ਬਣਿਆ ਹੋਇਆ ਬਾਰਡਰ ਬਹੁਤ ਹੀ ਸੋਹਣਾ, ਸਾਈਡਾਂ ਤੇ ਦੋਨਾਂ ਤੇ ਪੱਲਿਆਂ ਤੇ ਨਹੀਂ ਬਣਿਆ ਹੋਇਆ, ਤੇ ਸਾਈਡਾਂ ਤੇ ਆਹ ਅਲੱਗ ਵਰਕ ਬਣਿਆ ਹੋਇਆ ਜੀ। ਤੇ ਕਈ ਕਹਿ ਦਿੰਦੇ ਆ ਨਾ ਵੀ ਘੱਟ ਰੇਟਾਂ 'ਚ ਵੀ ਬਾਗ ਆਉਂਦੇ ਆ, ਵੀ ਸਸਤੇ ਵੀ ਆਉਂਦੇ ਆ, ਤੇ ਉਹ ਸਸਤੀ ਚੀਜ਼ ਆਪਾਂ ਬਿਲਕੁਲ ਨਾ ਸੇਲ ਕਰਨੀ ਹੈ ਤੇ ਨਾ ਹੀ ਆਪਾਂ ਉਹ ਚੀਜ਼ ਲੈ ਕੇ ਆਉਣੀ ਹੈ ਆਪਣੇ ਬੁਟੀਕ ਦੇ ਵਿੱਚ। ਤੇ ਇਹਦਾ 2500 ਰੁਪਇਆ ਰੇਟ ਹੋਵੇਗਾ ਜੀ ਬਾਗ ਦਾ। ਜਿਨ੍ਹਾਂ ਨੂੰ ਵਿਸ਼ਵਾਸ ਹੈ ਸਾਡੇ ਤੇ, ਵਧੀਆ ਚੀਜ਼ ਲੈਣੀ ਹੈ ਜਿਨ੍ਹਾਂ ਨੇ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ। ਇਹਦਾ ਡਿਜ਼ਾਈਨ ਅਲੱਗ ਆ ਗਿਆ ਜੀ, ਇਧਰੋਂ ਇਹਦੇ ਸਾਈਡਾਂ ਤੇ ਵਰਕ ਵੀ ਅਲੱਗ ਆਏਗਾ ਤੇ ਵਿਚਾਲੋਂ ਕੇ ਸਾਰਾ ਵਿਚਾਲੇ ਅਲੱਗ ਵਰਕ ਆਏਗਾ ਫੁਲਕਾਰੀ ਟਾਈਪ। ਇਧਰਲਾ ਬਾਰਡਰ ਵੀ ਅਲੱਗ ਬਣਿਆ ਹੋਇਆ ਹੈਗਾ ਸਾਈਡ ਤੋਂ, ਇਹ ਦੋਨੇ ਸਾਈਡਾਂ ਤੇ ਵਰਕ ਅਲੱਗ ਆਏਗਾ। ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ ਬਾਗਾਂ ਦੇ ਉੱਪਰ, ਬਿਲਕੁਲ ਹੱਥ ਦੀ ਕਢਾਈ ਵਾਂਗੂ ਕਢਾਈ ਹੈਗੀ। ਡਿਜ਼ਾਈਨ ਅਲੱਗ ਹੋਵੇਗਾ ਇਹਦਾ ਵੀ। 2500 ਰੁਪਇਆ ਰੇਟ ਹੋਵੇਗਾ। ਭੈਣਾਂ ਵਾਰੀ ਵਾਰੀ ਆਪਾਂ ਨੂੰ ਰੇਟ ਪੁੱਛਦੀਆਂ, ਜੋ ਕਿ ਆਪਾਂ ਦੱਸ ਦਿੰਦੇ ਆ ਵੀਡੀਓ ਦੇ ਵਿੱਚ। ਸਿਰਫ 2500 ਰੁਪਇਆ ਰੇਟ, 2.5 ਮੀਟਰ ਦਾ ਬਾਗ ਹੈ, ਬਹੁਤ ਹੀ ਖੁੱਲਾ ਬਾਗ ਹੈ। ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਤੁਸੀਂ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਤੀਸਰਾ ਬਾਗ ਆ ਗਿਆ ਜੀ।
ਕੰਮ ਦੀ ਸਫਾਈ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਵਰਕ ਹੋਇਆ। ਇਹਦੇ ਵੀ ਇੱਧਰ ਪੱਲਿਆਂ ਤੇ ਵਰਕ ਸਾਈਡਾਂ ਤੇ ਅਲੱਗ ਆਏਗਾ, ਦੋਨੇ ਸਾਈਡਾਂ ਤੇ। ਇਹ ਬਰੀਕ ਵਰਕ ਹੋਇਆ ਹੈਗਾ, ਬਹੁਤ ਸੋਹਣੀ ਫਿਨਿਸ਼ਿੰਗ ਹੈ ਕੰਮ ਦੀ। ਤੇ ਇਹਦੇ ਨਾਲ ਤੁਸੀਂ ਇਹਦਾ ਔਰੰਜ ਕਲਰ ਦਾ ਘੱਗਰਾ ਤਿਆਰ ਕਰਵਾ ਸਕਦੇ ਹੋ, ਸ਼ਰਾਰਾ ਤਿਆਰ ਕਰਵਾ ਸਕਦੇ ਹੋ, ਆਪਾਂ ਉਹ ਵੀ ਰੈਡੀ ਕਰਕੇ ਦੇ ਸਕਦੇ ਹਾਂ। ਇਧਰਲੀ ਸਾਈਡ ਵੀ ਉਵੇਂ ਵਰਕ ਹੋਇਆ, ਬਹੁਤ ਹੀ ਸੋਹਣਾ। ਤੇ ਵਿਚਾਲੇ ਅਲੱਗ ਆਏਗਾ ਵਰਕ। 2.5 ਮੀਟਰ ਦਾ ਬਾਗ ਹੈ ਜੀ, ਪੂਰਾ ਹੈਵੀ ਬਾਗ ਹੈ। ਕੱਪੜਾ ਵੀ ਉਹ ਨਹੀਂ ਹੈਗਾ ਜਿਹੜੇ ਸਸਤੇ ਬਾਗ ਹੁੰਦੇ ਉਹਨਾਂ ਦਾ ਝਾਕਦਾ ਰਹਿੰਦਾ ਕੱਪੜਾ। ਇਹਦੇ ਵਿੱਚ ਤੁਸੀਂ ਇੱਕ ਤਰ੍ਹਾਂ ਜਿਵੇਂ ਸਿਆਣੇ ਕਹਿੰਦੇ ਹੁੰਦੇ ਆਪਾਂ ਪਾਣੀ ਦੀ ਪੰਡ ਵੀ ਬੰਨ੍ਹ ਸਕਦੇ ਹਾਂ, ਉਹ ਉਦਾਂ ਦਾ ਕੱਪੜਾ ਇਹ ਬਹੁਤ ਹੀ ਹੈਵੀ। ਬਿਲਕੁਲ ਵੀ ਇਹਦੇ ਵਿੱਚ ਦੀ ਤੁਸੀਂ ਉਧਰ ਦੇਖੋਗੇ ਤੇ ਕੁਛ ਵੀ ਨਹੀਂ ਦੀਂਹਦਾ ਹੈ, ਇੰਨਾ ਹੈਵੀ ਕੱਪੜਾ। ਤੇ ਵਜਨ ਵੀ ਚੈੱਕ ਕਰ ਸਕਦੇ ਹੋ ਤੁਸੀਂ, ਇਹ ਕਿਲੋ ਦਾ ਬਾਗ ਆਰਾਮ ਨਾਲ ਹੋਵੇਗਾ, ਥੋੜਾ ਬਹੁਤਾ ਘੱਟ ਹੋਵੇਗਾ ਕਿਲੋ ਤੋਂ ਬਸ। ਹਾਂਜੀ, 2500 ਰੁਪਇਆ ਰੇਟ ਰਹੇਗਾ ਇਸ ਬਾਗ ਦਾ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ ਜੀ ਤੁਸੀਂ। ਤੇ ਭੈਣਾਂ ਜ਼ਰੂਰ ਮੈਸੇਜ ਕਰਕੇ ਆਪਾਂ ਨੂੰ ਕੰਟੈਕਟ ਕਰਿਆ ਕਰੋ ਭੈਣੋ, ਫੋਨ ਨਾ ਲਾਇਆ ਕਰੋ ਪਲੀਜ਼। ਤੇ ਸਾਰਿਆਂ ਨੂੰ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਓ ਭੈਣਾਂ ਤੱਕ, ਤਾਂ ਕਿ ਹੋਰ ਭੈਣਾਂ ਤੱਕ ਵੀਡੀਓ ਪਹੁੰਚ ਸਕੇ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਸਾਰੇ ਜਾਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ, ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਾਂ ਨੂੰ ਸਪੋਰਟ ਕਰ ਰਹੇ ਆ, ਆਪਣੇ ਤੇ ਵਿਸ਼ਵਾਸ ਕਰ ਰਹੀਆਂ ਭੈਣਾਂ। ਤੇ ਇਸੇ ਤਰ੍ਹਾਂ ਤੁਸੀਂ ਵੀ ਸਾਰੇ ਜਿਹੜੇ ਸਾਡੀ ਵੀਡੀਓ ਨੂੰ ਨਵੇਂ ਦੇਖ ਰਹੇ ਹੋ, ਵਿਸ਼ਵਾਸ ਕਰਿਓ ਸਾਡੇ ਤੇ, ਆਪਾਂ ਇੱਕ ਨੰਬਰ ਕੰਮ ਕਰ ਰਹੇ ਹਾਂ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਆਪਣਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।